ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਮਹਾਂਕਾਵਿ ਦੁੱਲਾ ਭੱਟੀ ਦਾ 14ਵਾਂ ਐਪੀਸੋਡ ਲੈ ਕੇ ਸੰਗਤ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੋਏ ਹਾਂ। ਪਿਛਲੇ ਐਪੀਸੋਡ ਦੇ ਵਿੱਚ ਦੇਖਿਆ ਹੈ ਕਿ ਦੁੱਲਾ ਆਪਣੇ ਸਾਥੀਆਂ ਦੇ ਨਾਲ ਚਨਾਹ ਤੇ ਨਹਾਉਂਦਾ ਫਿਰਦਾ ਹੈ ਅਤੇ ਪਿੰਡੀ ਭੱਟੀਆਂ ਦੀਆਂ ਔਰਤਾਂ ਪਾਣੀ ਭਰਨ ਲਈ ਆਉਂਦੀਆਂ ਨੇ, ਉਹਨਾਂ ਦੇ ਘੜਿਆਂ ਨੂੰ ਗਲੇਲੇ ਮਾਰ ਕੇ ਭੰਨ ਦਿੰਦਾ ਹੈ। ਤਾਂ ਉਹ ਮਾਤਾ ਲੱਧੀ ਕੋਲ ਦੁੱਲੇ ਦੀ ਸ਼ਿਕਾਇਤ ਲਾਉਂਦੀਆਂ ਨੇ। ਲੱਧੀ ਉਹਨਾਂ ਦਾ ਲਾਂਭਾ ਮੰਨ ਕੇ ਉਹਨਾਂ ਨੂੰ ਨਵੇਂ ਘੜੇ ਚੁਕਾ ਦਿੰਦੀ ਹੈ ਘਰੋਂ ਤੇ ਦੁੱਲੇ ਦੀ ਘੂਰ ਘੱਪ ਕਰਦੀ ਹੈ, ਵਡਿਆਉਂਦੀ ਹੈ। ਇੱਕ ਦਿਨ ਲੱਧੀ ਮਾਤਾ ਨੇ ਦੁੱਲੇ ਨੂੰ ਕੋਲ ਬੁਲਾਇਆ, ਕੋਲ ਬਿਠਾ ਕੇ ਦੱਸਣ ਲੱਗੀ ਕਿ ਬਚਪਨ 'ਚ ਤੇਰੀ ਮੰਗਣੀ, ਤੇਰਾ ਵਿਆਹ ਉੱਚੇ ਪਿੰਡ ਤੋਂ ਫੁੱਲਰਾਂ ਨਾਂ ਦੀ ਲੜਕੀ ਨਾਲ ਕੀਤਾ ਗਿਆ, ਬਚਨ ਕੀਤੇ ਗਏ। ਤੇਰੇ ਅੱਬਾ ਜਾਨ ਫਰੀਦ ਖਾਨ ਨੇ ਫੁੱਲਰਾਂ ਦੇ ਪਿਤਾ ਨਾਲ ਬਚਨ ਕੀਤੇ, ਉਹ ਦੋਸਤ ਸੀ, ਕਿ ਵੱਡੇ ਹੋਇਆਂ ਦਾ ਇਹਨਾਂ ਦਾ ਵਿਆਹ ਕਰਾਂਗੇ। ਤਾਂ ਤੇਰੇ ਅੱਬਾ ਜਾਨ ਤਾਂ ਚਲੇ ਗਏ ਇਸ ਦੁਨੀਆ ਤੋਂ ਤੇ ਉਹਨਾਂ ਦਾ ਬਚਨ ਨਿਭਾਉਣਾ ਹੈ। ਹੁਣ ਤੂੰ ਵੀ ਗੱਭਰੂ ਹੋ ਗਿਆ, ਮੈਨੂੰ ਵੀ ਨੂੰਹ ਦਾ ਚਾਅ ਹੈ, ਕਦੋਂ ਪਾਣੀ ਵਾਰ ਕੇ ਪੀਵਾਂ। ਜਿਸ ਤਰ੍ਹਾਂ ਲੱਧੀ ਮਾਤਾ ਦੁੱਲੇ ਨੂੰ ਕਹਿ ਰਹੀ ਹੈ, ਉਹ ਅੱਜ ਦੀ ਕਹਾਣੀ ਰਾਹੀਂ ਤੁਹਾਨੂੰ ਦੱਸਣ ਲੱਗੇ। ਲੱਧੀ ਆਖਦੀ ਦੁੱਲੇ ਨੂੰ ਪੁੱਤਰਾ ਵੇ, ਲੱਧੀ ਆਖਦੀ ਦੁੱਲੇ ਨੂੰ ਪੁੱਤਰਾ ਵੇ, ਤੇਰੇ ਅੱਬਾ ਜ਼ਬਾਨ ਫੜਾਈ ਹੈ ਸੀ। ਉੱਚੇ ਪਿੰਡ ਤੋਂ ਆਏ ਸੀ ਕੁੜੀ ਵਾਲੇ, ਪੱਕੀ ਕੀਤੀ ਤੇਰੇ ਨਾਲ ਸਗਾਈ ਹੈ ਸੀ। ਮੁੰਡਾ ਕੁੜੀ ਜਦ ਦੋਵੇਂ ਜਵਾਨ ਹੋ ਗਏ, ਉਦੋਂ ਜਾਣੀ ਇਹ ਰਸਮ ਨਿਭਾਈ ਹੈ ਜੀ। ਕਰਨਾ ਪਊਗਾ ਬੇਟਾ ਨਿਕਾਹ ਉੱਥੇ, ਦੁੱਲੇ ਤਾਈਂ ਇਹ ਗੱਲ ਸਮਝਾਈ ਹੈ ਜੀ, ਦੁੱਲੇ ਤਾਈਂ ਇਹ ਗੱਲ ਸਮਝਾਈ ਹੈ ਜੀ। ਨਾਂਹ ਨੁੱਕਰ ਜਿਹੀ ਥੋੜ੍ਹੀ ਜਿਹੀ ਕਰਨ ਪਿੱਛੋਂ, ਨਾਂਹ ਨੁੱਕਰ ਜਿਹੀ ਥੋੜ੍ਹੀ ਜਿਹੀ ਕਰਨ ਪਿੱਛੋਂ ਮਾਤਾ ਲੱਧੀ ਨੇ ਦੁੱਲਾ ਮਨਾ ਲਿਆ ਜੀ। ਤੇਰੀ ਮਰਜ਼ੀ ਐ ਆਖਦਾ ਮਾਤ ਤਾਈਂ, ਮੂੰਹੋਂ ਦੁੱਲੇ ਦੇ ਮਾਂ ਨੇ ਅਖਵਾ ਲਿਆ ਜੀ। ਕਿਸੇ ਹੱਥ ਸੁਨੇਹੇ ਨੂੰ ਭੇਜ ਕੇ ਤੇ ਅੰਮਾ ਪਿੰਡ ਦਾ ਮੀਰ ਬੁਲਾ ਲਿਆ ਜੀ। ਹਾਜੀ ਮੀਆਂ ਚਿਰਾਗਦੀਨ ਤਾਈਂ ਲੋਕੋ, ਮੀਰ ਭੇਜ ਕੇ ਘਰੇ ਸਦਵਾ ਲਿਆ ਜੀ। ਹਾਜੀ ਮੀਆਂ ਚਿਰਾਗਦੀਨ ਤਾਈਂ ਲੋਕੋ, ਮੀਰ ਭੇਜ ਕੇ ਘਰੇ ਸਦਵਾ ਲਿਆ ਜੀ। ਹਾਜੀ ਮੀਆਂ ਨੂੰ ਦੱਸੀ ਫਿਰ ਗੱਲ ਸਾਰੀ ਮਾਤਾ ਲੱਧੀ ਨੇ। ਪਿੰਡ ਦੇ ਮਰਾਸੀ ਨੂੰ ਭੇਜ ਕੇ ਹਾਜੀ ਮੀਆਂ ਚਿਰਾਗਦੀਨ ਤਾਈਂ ਘਰੇ ਬੁਲਾ ਲਿਆ। ਉਹਨੂੰ ਦੱਸਦੀ ਹੈ ਹਾਜੀ ਮੀਆਂ ਨੂੰ ਦੱਸੀ ਫਿਰ ਗੱਲ ਸਾਰੀ, ਅੱਬਾ ਜਾਨ ਹੈ ਦੁੱਲੇ ਦਾ ਵਿਆਹ ਕਰਨਾ। ਹਾਜੀ ਮੀਆਂ ਨੂੰ ਦੱਸੀ ਫਿਰ ਗੱਲ ਸਾਰੀ, ਅੱਬਾ ਜਾਨ ਹੈ ਦੁੱਲੇ ਦਾ ਵਿਆਹ ਕਰਨਾ। ਅੱਬਾ ਦੁੱਲੇ ਦੇ ਕਰੀ ਜ਼ਬਾਨ ਕਹਿੰਦੀ, ਫੁੱਲਰਾਂ ਨਾਲ ਹੀ ਇਹਦਾ ਨਿਕਾਹ ਕਰਨਾ। ਉਹ ਤਾਂ ਚਲੇ ਗਏ ਕਰਕੇ ਬਚਨ ਇੱਥੋਂ, ਉਹ ਤਾਂ ਕਰਕੇ ਚਲੇ ਗਏ ਬਚਨ ਇੱਥੋਂ, ਬੋਲ ਉਹਦਾ ਨਾ ਆਪਾਂ ਉਲਟਾ ਕਰਨਾ। ਰੁੱਕਾ ਲਿਖ ਦਿਓ ਦੁੱਲੇ ਦੇ ਸਹੁਰਿਆਂ ਨੂੰ, ਮੀਰ ਭੇਜੀਏ ਕੰਮ ਆਪਾਂ ਆਹ ਕਰਨਾ, ਮੀਰ ਭੇਜੀਏ ਕੰਮ ਆਪਾਂ ਆਹ ਕਰਨਾ। ਤਾਂ ਹਾਜੀ ਮੀਆਂ ਚਿਰਾਗਦੀਨ ਨੇ ਜਦੋਂ ਸਾਰੀ ਗੱਲ ਸੁਣੀ ਮਾਤਾ ਲੱਧੀ ਤੋਂ ਵੀ ਦੁੱਲੇ ਦੇ ਸਹੁਰਿਆਂ ਨੂੰ ਚਿੱਠੀ ਲਿਖੋ ਵਿਆਹ ਵਾਸਤੇ। ਦੁੱਲੇ ਦੇ ਵਿਆਹ ਵਾਲੜੀ ਸੁਣ ਲੱਧੀ ਤੋਂ ਬਾਤ, ਹਾਜੀ ਮੀਆਂ ਆਖਦਾ ਲਿਆ ਫਿਰ ਕਲਮ ਦਵਾਤ, ਹਾਜੀ ਮੀਆਂ ਆਖਦਾ ਲਿਆ ਫਿਰ ਕਲਮ ਦਵਾਤ। ਜਿਸ ਤਰ੍ਹਾਂ ਚਿੱਠੀ ਲਿਖ ਰਿਹਾ ਹੈ ਹਾਜੀ ਮੀਆਂ ਚਿਰਾਗਦੀਨ ਜੀ, ਚਿੱਠੀ ਲਿਖ ਰਹੇ ਨੇ ਦੁੱਲੇ ਦੇ ਵਿਆਹ ਵਾਸਤੇ ਉਹਦੇ ਸਹੁਰਿਆਂ ਨੂੰ, ਇੱਕ ਕੋਰੜੇ ਛੰਦ ਰਾਹੀਂ ਆਪ ਜੀ ਦੀ ਨਜ਼ਰ ਕਰਨ ਲੱਗਿਆ। ਹਾਜੀ ਮੀਆਂ ਕਲਮ ਦਵਾਤ ਚੱਕ ਲਈ, ਤਖਤੀ ਮੰਗਾ ਕੇ ਗੋਡਿਆਂ ਤੇ ਰੱਖ ਲਈ। ਹਾਜੀ ਮੀਆਂ ਕਲਮ ਦਵਾਤ ਚੱਕ ਲਈ, ਤਖਤੀ ਮੰਗਾ ਕੇ ਗੋਡਿਆਂ ਤੇ ਰੱਖ ਲਈ। ਗੱਲਾਂ ਲਿਖੇ ਅਮਲ ਕਮਾਉਣ ਵਾਸਤੇ, ਚਿੱਠੀ ਲਿਖੇ ਦੁੱਲੇ ਨੂੰ ਵਿਆਹੁਣ ਵਾਸਤੇ, ਚਿੱਠੀ ਲਿਖੇ ਦੁੱਲੇ ਨੂੰ ਵਿਆਹੁਣ ਵਾਸਤੇ। ਕਰੋ ਮਨਜ਼ੂਰ ਸਾਡੀ ਦੁਆ ਸਲਾਮ ਜੀ, ਅਸੀਂ ਇੱਥੇ ਠੀਕ ਪੁੱਜ ਕੇ ਤਮਾਮ ਜੀ। ਕਰੋ ਮਨਜ਼ੂਰ ਸਾਡੀ ਦੁਆ ਸਲਾਮ ਜੀ, ਅਸੀਂ ਇੱਥੇ ਠੀਕ ਪੁੱਜ ਕੇ ਤਮਾਮ ਜੀ। ਤੁਹਾਡੀ ਖੈਰ ਅੱਲਾ ਪਾਸੋਂ ਚਾਹੁਣ ਵਾਸਤੇ, ਚਿੱਠੀ ਲਿਖੇ ਦੁੱਲੇ ਨੂੰ ਵਿਆਹੁਣ ਵਾਸਤੇ, ਚਿੱਠੀ ਲਿਖੇ ਦੁੱਲੇ ਨੂੰ ਵਿਆਹੁਣ ਵਾਸਤੇ। ਕੀਤੇ ਜਿਹੜੇ ਬਚਨ ਫਰੀਦ ਖਾਨ ਜੀ, ਉਹਨਾਂ ਉੱਤੇ ਫੁੱਲ ਲੱਗਿਆਂ ਚੜ੍ਹਾਉਣ ਜੀ। ਕੀਤੇ ਜਿਹੜੇ ਬਚਨ ਫਰੀਦ ਖਾਨ ਜੀ, ਉਹਨਾਂ ਉੱਤੇ ਫੁੱਲ ਲੱਗਿਆਂ ਚੜ੍ਹਾਉਣ ਜੀ। ਫੁੱਲਰਾਂ ਨੂੰ ਆਵਣਾ ਵਿਆਹੁਣ ਵਾਸਤੇ, ਚਿੱਠੀ ਲਿਖੇ ਦੁੱਲੇ ਨੂੰ ਵਿਆਹੁਣ ਵਾਸਤੇ। ਫੁੱਲਰਾਂ ਨੂੰ ਆਵਣਾ ਨਿਕਾਉਣ ਵਾਸਤੇ, ਚਿੱਠੀ ਲਿਖੇ ਦੁੱਲੇ ਨੂੰ ਵਿਆਹੁਣ ਵਾਸਤੇ। ਦੁੱਲਾ ਪੁੱਤ ਹੁਣ ਹੋ ਗਿਆ ਜਵਾਨ ਜੀ, ਦੁੱਲਾ ਪੁੱਤ ਹੁਣ ਹੋ ਗਿਆ ਜਵਾਨ ਜੀ, ਫੁੱਲਰਾਂ ਵੀ ਹੋ ਗਈ ਹੋਵਣੀ ਰਕਾਨ ਜੀ। ਦੋਹਾਂ ਦਾ ਫਰਜ਼ ਸਿਰੋਂ ਲਾਹੁਣ ਵਾਸਤੇ, ਚਿੱਠੀ ਲਿਖੇ ਦੁੱਲੇ ਨੂੰ ਵਿਆਹੁਣ ਵਾਸਤੇ, ਚਿੱਠੀ ਲਿਖੇ ਦੁੱਲੇ ਨੂੰ ਵਿਆਹੁਣ ਵਾਸਤੇ। ਕੀਤੇ ਜਿਹੜੇ ਬਚਨ ਨਿਭਾਈਏ ਸੱਜਣੋ, ਕਿੱਦਣ ਬਰਾਤ ਲੈ ਕੇ ਆਈਏ ਸੱਜਣੋ। ਮੀਰ ਹੱਥ ਭੇਜੋ ਰੁੱਕਾ ਆਉਣ ਵਾਸਤੇ, ਚਿੱਠੀ ਲਿਖੇ ਦੁੱਲੇ ਨੂੰ ਵਿਆਹੁਣ ਵਾਸਤੇ, ਚਿੱਠੀ ਲਿਖੇ ਦੁੱਲੇ ਨੂੰ ਵਿਆਹੁਣ ਵਾਸਤੇ। ਚਿੱਠੀ ਵਿੱਚ ਗੱਲਾਂ ਲਿਖ ਕੇ ਤੇ ਸਾਰੀਆਂ, ਤੇਲ ਹਲਦੀ ਨਾਲ ਕੰਨੀਆਂ ਸ਼ਿੰਗਾਰੀਆਂ। ਖੰਮਣੀ ਮੰਗਾ ਲਈ ਐ ਬੰਨ੍ਹਾਉਣ ਵਾਸਤੇ, ਚਿੱਠੀ ਲਿਖੇ ਦੁੱਲੇ ਨੂੰ ਵਿਆਹੁਣ ਵਾਸਤੇ, ਚਿੱਠੀ ਲਿਖੇ ਦੁੱਲੇ ਨੂੰ ਵਿਆਹੁਣ ਵਾਸਤੇ। ਰੁੱਕਾ ਦੇ ਕੇ ਝੱਟ ਭੇਜਦੇ ਨੇ ਮੀਰ ਨੂੰ, ਰੁੱਕਾ ਦੇ ਕੇ ਝੱਟ ਭੇਜਦੇ ਨੇ ਮੀਰ ਨੂੰ, ਉਂਝ ਸਮਝਾ ਤਾ ਨਾਲੇ ਬਲਬੀਰ ਨੂੰ। ਪਿਰਥੀ ਪ੍ਰੇਮ ਆਉਣੇ ਗਾਉਣ ਵਾਸਤੇ, ਚਿੱਠੀ ਲਿਖੇ ਦੁੱਲੇ ਨੂੰ ਵਿਆਹੁਣ ਵਾਸਤੇ, ਚਿੱਠੀ ਲਿਖੇ ਦੁੱਲੇ ਨੂੰ ਵਿਆਹੁਣ ਵਾਸਤੇ।
ਮੀਆਂ ਚਿਰਾਗਦੀਨ ਹਾਜੀ ਤੂੰ ਪਕੜ ਚਿੱਠੀ, ਮੀਆਂ ਚਿਰਾਗਦੀਨ ਹਾਜੀ ਤੋਂ ਪਕੜ ਚਿੱਠੀ, ਮੀਰ ਪਕੜ ਕੇ ਮੱਥੇ ਨੂੰ ਲਾਏ ਦਿੱਤੀ। ਸ਼ਗਨ ਕੀਤੇ ਕਈ ਲੱਧੀ ਨੇ ਜਾਣ ਵੇਲੇ, ਸ਼ਗਨ ਕੀਤੇ ਕਈ ਲੱਧੀ ਨੇ ਜਾਣ ਵੇਲੇ, ਚੱਲੀ ਆਂਵਦੀ ਰੀਤ ਨਿਭਾਏ ਦਿੱਤੀ। ਵਿਦਾ ਲੈ ਕੇ ਤੇ ਮੀਰ ਨੇ ਪਾਏ ਚਾਲੇ, ਉੱਚੇ ਪਿੰਡ ਵੱਲ ਕਦਮ ਵਧਾਏ ਦਿੱਤੀ। ਚੱਲੋ ਚਾਲ ਫੇਰ ਪਹੁੰਚ ਕੇ ਪਿੰਡ ਉੱਚੇ, ਚਿੱਠੀ ਉਹਨਾਂ ਦੇ ਹੱਥ ਪਕੜਾਏ ਦਿੱਤੀ, ਚਿੱਠੀ ਉਹਨਾਂ ਦੇ ਹੱਥ ਪਕੜਾਏ ਦਿੱਤੀ। ਬੜੇ ਚਾਵਾਂ ਮਲਾਰਾਂ ਨਾਲ ਪਕੜ ਚਿੱਠੀ, ਬੜੇ ਚਾਵਾਂ ਮਲਾਰਾਂ ਨਾਲ ਪਕੜ ਚਿੱਠੀ, ਅੱਬਾ ਫੁੱਲਰਾਂ ਦਾ ਲੱਗ ਗਿਆ ਪੜ੍ਹਨ ਉੱਥੇ। ਹਲਦੀ ਲੱਗੀ ਤੇ ਬੰਨ੍ਹੀਆਂ ਖੰਮਣੀਆਂ ਨੇ, ਖੁਸ਼ੀਆਂ ਵੇਖ ਕੇ ਮੁੱਖਾਂ ਤੇ ਚੜ੍ਹਨ ਉੱਥੇ। ਫਰੀਦ ਖਾਨ ਦੇ ਪੁੱਤਰ ਨਾਲ ਫੁੱਲਰਾਂ ਦੇ, ਸੋਚਣ ਲੱਗੇ ਸੰਜੋਗ ਨੇ ਲੜਨ ਉੱਥੇ। ਚੰਗਾ ਹੋਇਆ ਜੀ ਸ਼ਾਦੀ ਪੈਗਾਮ ਆਇਆ, ਨੈਣੋਂ ਖੁਸ਼ੀ ਦੇ ਅੱਥਰੂ ਝੜਨ ਉੱਥੇ, ਨੈਣੋਂ ਖੁਸ਼ੀ ਦੇ ਅੱਥਰੂ ਝੜਨ ਉੱਥੇ। ਫੁੱਲਰਾਂ ਦੇ ਅੱਬਾ ਨੇ ਮੋੜ ਕੇ ਚਿੱਠੀ ਦਾ ਜਵਾਬ ਲਿਖਣਾ। ਲੱਧੀ ਦੇ ਵੱਲੋਂ ਪਾਈ ਗਈ ਚਿੱਠੀ ਫੁੱਲਰਾਂ ਦੇ ਬਾਪ ਨੇ ਜਦੋਂ ਪੜ੍ਹੀ, ਉਹਦੇ ਅੱਬਾ ਜਾਨ ਨੇ, ਚਿਹਰੇ ਤੇ ਖੁਸ਼ੀ ਪਰਵਾਰੀ ਗਈ। ਤਾਂ ਮੋੜ ਕੇ ਫੁੱਲਰਾਂ ਦਾ ਅੱਬਾ ਚਿੱਠੀ ਦਾ ਜਵਾਬ ਲਿਖਦਾ ਹੈ। ਇੱਕ ਕੋਰੜੇ ਛੰਦ ਰਾਹੀਂ ਤੁਹਾਡੀ ਨਜ਼ਰ ਕਰਨ ਲੱਗਿਆਂ। ਮੋੜ ਕੇ ਕੀ ਲਿਖਿਆ ਚਿੱਠੀ ਦੇ ਵਿੱਚ ਉਹਨੇ? ਪੜ੍ਹ ਕੇ ਤੇ ਚਿੱਠੀ ਨੂੰ ਜਵਾਬ ਲਿਖਦਾ, ਖੁਸ਼ੀ ਖੇੜੇ ਭਰਿਆ ਖਵਾਬ ਲਿਖਦਾ। ਪੜ੍ਹ ਕੇ ਤੇ ਚਿੱਠੀ ਨੂੰ ਜਵਾਬ ਲਿਖਦਾ, ਖੁਸ਼ੀ ਖੇੜੇ ਭਰਿਆ ਖਵਾਬ ਲਿਖਦਾ। ਚਿੱਠੀ ਤੁਹਾਡੀ ਵਾਚ ਲੈਤੀ ਸਾਰੀ ਲੱਧੀਏ, ਸਾਡੇ ਵੱਲੋਂ ਸ਼ਾਦੀ ਦੀ ਤਿਆਰੀ ਲੱਧੀਏ, ਸਾਡੇ ਵੱਲੋਂ ਸ਼ਾਦੀ ਦੀ ਤਿਆਰੀ ਲੱਧੀਏ। ਕੀਤੇ ਸੀ ਜੋ ਬਚਨ ਫਰੀਦ ਖਾਨ ਨੇ, ਮੇਰੇ ਸੀਨੇ ਪਏ ਉੱਕਰੇ ਨਿਸ਼ਾਨ ਨੇ। ਕੀਤੇ ਸੀ ਜੋ ਬਚਨ ਫਰੀਦ ਖਾਨ ਨੇ, ਮੇਰੇ ਪਏ ਸੀਨੇ ਉੱਕਰੇ ਨਿਸ਼ਾਨ ਨੇ। ਹੁਣ ਅਸਾਂ ਦੇ ਨਿਭਾਉਣ ਦੀ ਆ ਵਾਰੀ ਲੱਧੀਏ, ਸਾਡੇ ਵੱਲੋਂ ਸ਼ਾਦੀ ਦੀ ਤਿਆਰੀ ਲੱਧੀਏ, ਸਾਡੇ ਵੱਲੋਂ ਸ਼ਾਦੀ ਦੀ ਤਿਆਰੀ ਲੱਧੀਏ। ਜਿਹੜੇ ਮੂੰਹੋਂ ਬਚਨ ਅਲਾਉਣ ਸੂਰਮੇ, ਸਿਰਾਂ ਨਾਲ ਉਹਨਾਂ ਨੂੰ ਨਿਭਾਉਣ ਸੂਰਮੇ। ਜਿਹੜੇ ਮੂੰਹੋਂ ਬਚਨ ਅਲਾਉਣ ਸੂਰਮੇ, ਸਿਰਾਂ ਨਾਲ ਉਹਨਾਂ ਨੂੰ ਨਿਭਾਉਣ ਸੂਰਮੇ। ਯੋਧਿਆਂ ਜ਼ਬਾਨ ਕਦੋਂ ਹਾਰੀ ਲੱਧੀਏ, ਸਾਡੇ ਵੱਲੋਂ ਸ਼ਾਦੀ ਦੀ ਤਿਆਰੀ ਲੱਧੀਏ, ਸਾਡੇ ਵੱਲੋਂ ਸ਼ਾਦੀ ਦੀ ਤਿਆਰੀ ਲੱਧੀਏ। ਕਿੰਨੀ ਕੁ ਬਰਾਤ ਤੁਸੀਂ ਲੈ ਕੇ ਢੁੱਕਣਾ, ਪਹਿਲਾਂ ਤੁਸਾਂ ਸਾਨੂੰ ਦੱਸਣੋਂ ਨਾ ਉੱਕਣਾ, ਉਦੋਂ ਬਾਅਦ ਮੇਰੀ ਜ਼ਿੰਮੇਵਾਰੀ ਲੱਧੀਏ, ਸਾਡੇ ਵੱਲੋਂ ਸ਼ਾਦੀ ਦੀ ਤਿਆਰੀ ਲੱਧੀਏ, ਸਾਡੇ ਵੱਲੋਂ ਸ਼ਾਦੀ ਦੀ ਤਿਆਰੀ ਲੱਧੀਏ। ਕਰਦਿਆਂ ਜੁਗਾੜ ਸ਼ਾਦੀ ਦੇ ਸਮਾਨ ਦਾ, ਕਰਦਿਆਂ ਜੁਗਾੜ ਸ਼ਾਦੀ ਦੇ ਸਮਾਨ ਦਾ, ਲੰਘ ਜੇ ਮਹੀਨਾ ਕੇਰਾਂ ਰਮਜ਼ਾਨ ਦਾ, ਏਦੂੰ ਹੋਰ ਗੱਲ ਕੀ ਨਿਆਰੀ ਲੱਧੀਏ, ਸਾਡੇ ਵੱਲੋਂ ਸ਼ਾਦੀ ਦੀ ਤਿਆਰੀ ਲੱਧੀਏ, ਸਾਡੇ ਵੱਲੋਂ ਸ਼ਾਦੀ ਦੀ ਤਿਆਰੀ ਲੱਧੀਏ। ਗੱਡੇ ਜਿਨ੍ਹਾਂ ਸਿਰੋਂ ਲਹਿ ਗਿਆ ਏ ਭਾਰ ਜੀ, ਗੱਡੇ ਜਿਨ੍ਹਾਂ ਸਿਰੋਂ ਲਹਿ ਗਿਆ ਏ ਭਾਰ ਜੀ, ਖੁਸ਼ੀਆਂ ਦੇ ਨਾਲ ਕਰਾਂਗੇ ਵਿਹਾਰ ਜੀ। ਹੋ ਗਈ ਬੇਟੀ ਫੁੱਲਰਾਂ ਤੁਮਾਰੀ ਲੱਧੀਏ, ਸਾਡੇ ਵੱਲੋਂ ਸ਼ਾਦੀ ਦੀ ਤਿਆਰੀ ਲੱਧੀਏ, ਸਾਡੇ ਵੱਲੋਂ ਸ਼ਾਦੀ ਦੀ ਤਿਆਰੀ ਲੱਧੀਏ। ਚੰਗਾ ਮੇਰੇ ਵੱਲੋਂ ਤੁਹਾਨੂੰ ਦੁਆ ਸਲਾਮ ਜੀ, ਕਰਨੇ ਖੁਦਾ ਨੇ ਸਾਰੇ ਆਪ ਕਾਮ ਜੀ। ਆਖਦਾ ਮੰਡੇਰਾਂ ਦਾ ਲਖਾਰੀ ਲੱਧੀਏ, ਆਖਦਾ ਮੰਡੇਰਾਂ ਦਾ ਲਖਾਰੀ ਲੱਧੀਏ, ਸਾਡੇ ਵੱਲੋਂ ਸ਼ਾਦੀ ਦੀ ਤਿਆਰੀ ਲੱਧੀਏ, ਸਾਡੇ ਵੱਲੋਂ ਸ਼ਾਦੀ ਦੀ ਤਿਆਰੀ ਲੱਧੀਏ।
ਓਸੇ ਤਰ੍ਹਾਂ ਹੀ ਹਲਦੀਆਂ ਖੰਮਣੀਆਂ ਸੇ, ਦਿੱਤੀ اوہناں ਨੇ ਪੂਰੀ ਸ਼ਿੰਗਾਰ ਚਿੱਠੀ। ਓਸੇ ਤਰ੍ਹਾਂ ਹੀ ਹਲਦੀਆਂ ਖੰਮਣੀਆਂ ਸੇ, ਦਿੱਤੀ ਉਹਨਾਂ ਨੇ ਪੂਰੀ ਸ਼ਿੰਗਾਰ ਚਿੱਠੀ। ਦੇ ਕੇ ਖੇਸ ਪਤਾਸੇ ਤੇ ਸੀਰਨੀ ਵੀ, ਦੇ ਤੀ ਮੀਰ ਨੂੰ ਨਾਲ ਪਿਆਰ ਚਿੱਠੀ। ਖੁਸ਼ ਕਰਕੇ ਤੇ ਮੀਰ ਨੂੰ ਤੋਰ ਦਿੱਤਾ, ਪਿੰਡੀ ਭੱਟੀਆਂ ਪਹੁੰਚੀ ਖੁਮਾਰ ਚਿੱਠੀ। ਹਾਜੀ ਮੀਆਂ ਨੂੰ ਸੱਦ ਕੇ ਮਾਤ ਲੱਧੀ, ਸੁਣ ਰਹੀ ਐ ਨਾਲ ਮਲਾਰ ਚਿੱਠੀ, ਸੁਣ ਰਹੀ ਐ ਨਾਲ ਮਲਾਰ ਚਿੱਠੀ। ਫੁੱਲਣਾ ਦੇ ਅੱਬਾ ਨੇ ਜਿਹੜੀ ਚਿੱਠੀ ਮੋੜ ਕੇ ਲਿਖੀ ਵੀ ਸਾਡੇ ਵੱਲੋਂ ਵਿਆਹ ਦੀ ਤਿਆਰੀ ਐ, ਰਮਜ਼ਾਨ ਦਾ ਮਹੀਨਾ ਲੰਘ ਜਾਣ ਦੇ, ਉਦੋਂ ਬਾਅਦ ਆਪਾਂ ਇਹਨਾਂ ਦੇ ਨਿਕਾਹ ਕਰਾਂਗੇ। ਤਾਂ ਜਦੋਂ ਮੀਰ ਲੈ ਕੇ ਪਿੰਡੀ ਭੱਟੀਆਂ ਪਹੁੰਚਿਆ ਤਾਂ ਹਾਜੀ ਮੀਆਂ ਫੇਰ ਬੁਲਾ ਲਿਆ ਚਿਰਾਗਦੀਨ ਜੀ, ਉਹ ਚਿੱਠੀ ਨੂੰ ਪੜ੍ਹ ਕੇ ਸੁਣਾ ਰਿਹਾ। ਹਾਜੀ ਮੀਆਂ ਫਿਰ ਚਿੱਠੀ ਨੂੰ ਵਾਚਦੇ ਨੇ, ਹਰਫ ਹਰਫ ਹੈ ਖੁਸ਼ੀ ਖਿਲਾਰਦਾ ਜੀ। ਹਾਜੀ ਮੀਆਂ ਫਿਰ ਚਿੱਠੀ ਨੂੰ ਵਾਚਦੇ ਨੇ, ਹਰਫ ਹਰਫ ਹੈ ਖੁਸ਼ੀ ਖਿਲਾਰਦਾ ਜੀ। ਲਿਖਿਆ ਚਿੱਠੀ 'ਚ ਉੱਚੇ ਪਿੰਡ ਵਾਲਿਆਂ ਨੇ, ਅਸਾਂ ਵਚਨ ਨਿਭਾਵਣਾ ਯਾਰ ਦਾ ਜੀ। ਮੋਇਆਂ ਬਾਅਦ ਵੀ ਵਚਨ ਨਿਭਾਉਣ ਜਿਹੜੇ, ਮੋਇਆਂ ਬਾਅਦ ਵੀ ਵਚਨ ਨਿਭਾਉਣ ਜਿਹੜੇ, ਕੀ ਕਹਿਣਾ ਏ ਉਹਨਾਂ ਦੇ ਪਿਆਰ ਦਾ ਜੀ। ਹਾਜੀ ਮੀਆਂ ਨੇ ਸਾਰੀ ਜਦ ਵਾਚ ਲੈਤੀ, ਰੋਮ ਰੋਮ ਖਿਲ ਗਿਆ ਪਰਿਵਾਰ ਦਾ ਜੀ, ਰੋਮ ਰੋਮ ਖਿਲ ਗਿਆ ਪਰਿਵਾਰ ਦਾ ਜੀ। ਤਾਂ ਉਹਨਾਂ ਵੱਲੋਂ ਵਿਆਹ ਨੂੰ ਹਾਂ ਲਿਖੀ ਚਿੱਠੀ 'ਚ ਪੜ੍ਹੀ ਸੁਣੀ ਤਾਂ ਚਾਅ ਚੜ੍ਹ ਗਏ ਦੋਨੇ ਪਰਿਵਾਰ, ਪਿੰਡੀ ਭੱਟੀਆਂ ਵਾਲੇ ਅਤੇ ਕੁੜੀ ਵਾਲੇ। ਵਿਆਹਾਂ ਦੀਆਂ ਤਿਆਰੀਆਂ 'ਚ ਰੁੱਝ ਕੇ ਜਿਸ ਤਰ੍ਹਾਂ ਵਿਆਹ ਦੀਆਂ ਤਿਆਰੀਆਂ ਕਰ ਰਹੇ ਨੇ।